ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜੋ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਨੇ, ਪਰੇਸ਼ਾਨ ਨੇ, ਚਿੰਤਾਵਾਂ ਦੇ ਵਿੱਚ ਘਿਰੇ ਹੋਏ ਨੇ ਅਤੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਆਏ ਹੋਏ ਇਹਨਾਂ ਦੁੱਖ, ਤਕਲੀਫਾਂ, ਪਰੇਸ਼ਾਨੀਆਂ ਦੀ ਵਜ੍ਹਾ ਸਮਝਦੇ ਨੇ ਆਪਣੇ ਕਰਮਾਂ ਨੂੰ, ਆਪਣੀ ਕਿਸਮਤ ਨੂੰ। ਉਹ ਕਹਿੰਦੇ ਆ ਵੀ ਸਾਡੇ ਤਾਂ ਕਰਮ, ਸਾਡੇ ਲੇਖ ਹੀ ਮਾੜੇ ਲਿਖੇ ਗਏ ਨੇ, ਸਾਡੀ ਕਿਸਮਤ ਹੀ ਮਾੜੀ ਆ ਜਾਂ ਸਾਡੀ ਕਿਸਮਤ ਸਾਡਾ ਸਾਥ ਨਹੀਂ ਦਿੰਦੀ, ਇਸ ਕਰਕੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਇੰਨਾ ਜ਼ਿਆਦਾ ਦੁਖੀ ਪਰੇਸ਼ਾਨ ਆ। ਤਾਂ ਕੀ ਇਹ ਸੱਚ ਆ ਵੀ ਸਾਡੇ ਨਾਲ ਜੋ ਵੀ ਹੋ ਰਿਹਾ ਏ ਸਾਡੇ ਕਰਮਾਂ ਦੇ ਕਰਕੇ ਹੋ ਰਿਹਾ ਏ? ਅਤੇ ਜੇਕਰ ਕਰਮਾਂ ਦੇ ਕਰਕੇ ਹੀ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਨੇ, ਤਾਂ ਫਿਰ ਅਸੀਂ ਆਪਣੇ ਮਾੜੇ ਕਰਮਾਂ ਨੂੰ ਚੰਗਿਆਂ ਦੇ ਵਿੱਚ ਕਿੰਜ ਬਦਲ ਸਕਦੇ ਹਾਂ? ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਆਪ ਜੀ ਦੇ ਨਾਲ ਇੱਕ ਨਿੱਕੀ ਜਿਹੀ ਕਹਾਣੀ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਦੇ ਵਿੱਚ ਆ ਜਾਂਦੀ ਆ। ਇੱਦਾਂ ਹੀ ਕਹਿੰਦੇ ਨਾ, ਇੱਕ ਵਾਰ ਦੀ ਗੱਲ ਆ ਕਿ ਇੱਕ ਮਨੁੱਖ ਉਹ ਆਪਣੀ ਜ਼ਿੰਦਗੀ ਦੇ ਵਿੱਚ ਬੜਾ ਸੌਖਾ, ਸੋਹਣਾ ਕੰਮ ਧੰਦਾ ਕਾਰੋਬਾਰ ਉਹਦਾ ਚੱਲਦਾ ਸੀ। ਘਰ ਵਿੱਚ ਖੁੱਲ੍ਹਾ ਪੈਸਾ ਆਉਂਦਾ ਅਤੇ ਘਰ ਦੇ ਵਿੱਚ ਜੀਆਂ ਦਾ ਬਹੁਤ ਪ੍ਰੇਮ ਪਿਆਰ ਇਤਫਾਕ, ਘਰ ਦੇ ਵਿੱਚ ਹਮੇਸ਼ਾ ਸੁੱਖ ਸ਼ਾਂਤੀ ਬਣੀ ਰਹਿੰਦੀ। ਪਰ ਕਹਿੰਦੇ ਅਚਾਨਕ ਉਹਨਾਂ ਦੇ ਨਾਲ ਕੀ ਹੋਇਆ ਕਿ ਕਾਰੋਬਾਰ ਦੇ ਵਿੱਚ ਘਾਟਾ ਪੈ ਗਿਆ, ਪੈਸੇ ਪੱਖੋਂ ਬਹੁਤ ਸਾਰਾ ਨੁਕਸਾਨ ਹੋ ਗਿਆ। ਜਦੋਂ ਘਾਟਾ ਪਿਆ ਤਾਂ ਇੱਕ ਤਾਂ ਪੈਸੇ ਦਾ ਨੁਕਸਾਨ ਹੋ ਗਿਆ, ਇੱਕ ਪੈਸਾ ਆਉਣਾ ਵੀ ਬੰਦ ਹੋ ਗਿਆ, ਭਾਵ ਕਿ ਇੱਕਦਮ ਹੀ ਘਰ ਦੇ ਵਿੱਚ ਪੈਸੇ ਦੀ ਤੰਗੀ ਆ ਗਈ। ਤਾਂ ਆਪਾਂ ਅਕਸਰ ਦੇਖਦੇ ਹਾਂ ਵੀ ਪੈਸੇ ਦੀ ਤੰਗੀ ਕਰਕੇ ਕਈ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਕਲੇਸ਼ ਰਹਿੰਦਾ ਏ। ਕਈ ਘਰਾਂ ਦੇ ਵਿੱਚ ਜ਼ਿਆਦਾ ਪੈਸੇ ਕਰਕੇ ਕਲੇਸ਼ ਰਹਿੰਦਾ, ਕਈਆਂ ਦੇ ਵਿੱਚ ਘੱਟ ਕਰਕੇ ਰਹਿੰਦਾ ਹੈ। ਸੋ ਉਹਨਾਂ ਦੇ ਘਰ ਦੇ ਵਿੱਚ ਪੈਸੇ ਦੀ ਤੰਗੀ ਕਰਕੇ ਹਰ ਵੇਲੇ ਕਲੇਸ਼ ਬਣਿਆ ਰਿਹਾ ਕਰੇ। ਘਰ ਦਾ ਮੁਖੀਆ ਬਹੁਤ ਜ਼ਿਆਦਾ ਦੁਖੀ ਪਰੇਸ਼ਾਨ ਕਿ ਮੇਰੇ ਨਾਲ ਇਹ ਕੀ ਹੋ ਗਿਆ ਏ। ਕਈਆਂ ਨੇ ਉਹਨੂੰ ਕਿਹਾ ਵੀ ਤੈਨੂੰ ਤਾਂ ਕਿਸੇ ਦੀ ਨਜ਼ਰ ਲੱਗ ਗਈ ਹੈ ਜਾਂ ਤੇਰੇ ਕੰਮ ਧੰਦੇ ਕਾਰੋਬਾਰ ਨੂੰ ਕਿਸੇ ਨੇ ਕੁਝ ਕਰ ਦਿੱਤਾ ਏ, ਇਸੇ ਕਰਕੇ ਤੈਨੂੰ ਅਚਾਨਕ ਇੰਨਾ ਘਾਟਾ ਪਿਆ, ਅਚਾਨਕ ਤੇਰੇ ਘਰ ਦੀ ਸੁੱਖ ਸ਼ਾਂਤੀ ਭੰਗ ਹੋ ਗਈ ਆ। ਪਰ ਕਹਿੰਦੇ ਉਹਦਾ ਕੋਈ ਚੰਗਾ ਕਰਮ ਸਾਹਮਣੇ ਆਇਆ, ਇਸ ਕਰਕੇ ਉਹਦਾ ਮੇਲ ਇੱਕ ਗੁਰਮੁਖ ਪਿਆਰੇ ਦੇ ਨਾਲ ਹੋ ਗਿਆ।
ਉਹ ਗੁਰਮੁਖ ਪਿਆਰੇ ਨੇ ਕਿਹਾ ਵੀ ਭਾਈ, ਇੱਕ ਕਮਾਈ ਵਾਲੇ ਸੰਤ ਜੀ ਨੇ, ਤੂੰ ਉਹਨਾਂ ਦੇ ਕੋਲ ਜਾ, ਉਹ ਤੈਨੂੰ ਤੇਰੀ ਜ਼ਿੰਦਗੀ ਦੀਆਂ ਸਾਰੀਆਂ ਦੁੱਖ ਤਕਲੀਫਾਂ ਪਰੇਸ਼ਾਨੀਆਂ ਦੇ ਹੱਲ ਦੱਸਣਗੇ। ਉਹ ਤੈਨੂੰ ਦੱਸ ਦੇਣਗੇ ਕਿ ਤੇਰੀ ਜ਼ਿੰਦਗੀ ਦੇ ਵਿੱਚ ਇਹ ਦੁੱਖ ਕਿਉਂ ਆਏ ਆ ਅਤੇ ਇਹਨਾਂ ਦਾ ਹੱਲ ਕੀ ਆ। ਕਹਿੰਦੇ ਉਹ ਮਨੁੱਖ ਉਸ ਗੁਰਮੁਖ ਪਿਆਰੇ ਦੀ ਗੱਲ ਮੰਨ ਕੇ ਉਹ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਕੋਲ ਚਲਾ ਗਿਆ। ਜਾ ਕੇ ਸਾਰੀ ਗੱਲਬਾਤ ਦੱਸੀ ਕਿ ਸੰਤ ਜੀ, ਕਿਸ ਤਰ੍ਹਾਂ ਮੇਰੀ ਜ਼ਿੰਦਗੀ ਸੋਹਣੀ ਚੱਲ ਰਹੀ ਸੀ, ਅਚਾਨਕ ਮੇਰੇ ਨਾਲ ਇਹ ਸਭ ਕੁਝ ਹੋਣਾ ਸ਼ੁਰੂ ਹੋ ਗਿਆ ਏ ਅਤੇ ਮੈਨੂੰ ਲੱਗਦਾ ਹੈ ਕਿ ਜਿਵੇਂ ਮੈਨੂੰ ਕਿਸੇ ਨੇ ਕੁਝ ਕਰ ਦਿੱਤਾ ਏ ਜਾਂ ਫਿਰ ਮੈਨੂੰ ਕਿਸੇ ਦੀ ਨਜ਼ਰ ਲੱਗ ਗਈ ਆ। ਕਹਿੰਦੇ ਉਹ ਸੰਤ ਜੀ ਕੁਝ ਦੇਰ ਤੱਕ ਚੁੱਪ ਰਹੇ। ਫਿਰ ਉਹਨਾਂ ਨੇ ਇਸ ਮਨੁੱਖ ਨੂੰ ਪੁੱਛਿਆ ਕਿ ਭਾਈ, ਇਹ ਦੱਸ, ਤੂੰ ਨਾਮ ਜਪਦਾ ਏ? ਇਹ ਕਹਿਣ ਲੱਗਾ, ਨਹੀਂ ਜੀ, ਨਾਮ ਜਪਣ ਦਾ ਮੈਨੂੰ ਸਮਾਂ ਨਹੀਂ ਮਿਲਦਾ। ਜ਼ਿੰਦਗੀ ਦੇ ਵਿੱਚ ਕੋਈ ਨੇਕ ਕੰਮ ਕਰਦਾ ਹੈ, ਕੋਈ ਸੇਵਾ ਕਰਦਾ ਹੈ? ਨਾ ਜੀ, ਮੇਰੇ ਤਾਂ ਕੰਮ ਧੰਦੇ ਹੀ ਬਹੁਤ ਜ਼ਿਆਦਾ ਨੇ, ਸੇਵਾ ਕਰਨ ਦਾ ਤਾਂ ਮੈਨੂੰ ਸਮਾਂ ਹੀ ਨਹੀਂ ਮਿਲਦਾ। ਤੇ ਕਹਿੰਦੇ ਉਹ ਸੰਤ ਜੀ ਕਹਿਣ ਲੱਗੇ ਵੀ ਅੱਛਾ, ਚੰਗਾ ਕਰਮ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਕਮਾਇਆ ਨਹੀਂ, ਕੋਈ ਨੇਕ ਕੰਮ ਕੀਤਾ ਨਹੀਂ, ਪੁੰਨ ਬਣਾਏ ਨਹੀਂ, ਫਿਰ ਹੁਣ ਸੁੱਖ ਕਿੱਥੋਂ ਭਾਲਦਾ ਹੈ? ਕਿਉਂਕਿ ਸੁੱਖ ਤਾਂ ਬੰਦੇ ਨੂੰ ਮਿਲਦੇ ਨੇ ਉਹਦੇ ਕਰਮਾਂ ਦੇ, ਜੋ ਉਹਨੇ ਚੰਗੇ ਕਰਮ ਕਮਾਏ ਹੁੰਦੇ ਨੇ, ਉਹਨਾਂ ਚੰਗੇ ਕਰਮਾਂ ਕਰਕੇ ਜ਼ਿੰਦਗੀ ਵਿੱਚ ਪੁੰਨ ਬਣਦੇ ਆ, ਪੁੰਨ ਦੇ ਅਤੇ ਉਹ ਪੁੰਨ ਹੀ ਸਾਡੀ ਜ਼ਿੰਦਗੀ ਵਿੱਚ ਸੁੱਖ ਲੈ ਕੇ ਆਉਂਦੇ ਆ। ਪਰ ਤੂੰ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਸਿਰਫ ਤੇ ਸਿਰਫ ਧਨ ਦੌਲਤ ਹੀ ਕਮਾਇਆ ਏ, ਨਾਮ ਦੀ ਕਮਾਈ ਤਾਂ ਕੀਤੀ ਨਹੀਂ ਆ। ਤੂੰ ਵੀ ਉਸ ਕਿਸਾਨ ਵਰਗਾ ਹੀ ਲੱਗਦਾ ਏ। ਉਹ ਮਨੁੱਖ ਨੇ ਕਿਹਾ, ਬਾਬਾ ਜੀ, ਕਿਹੜੇ ਕਿਸਾਨ ਵਰਗਾ? ਤਾਂ ਬਾਬਾ ਜੀ ਨੇ ਇੱਕ ਨਿੱਕੀ ਜਿਹੀ ਵਾਰਤਾ ਸੁਣਾਈ। ਉਹ ਸੰਤ ਜੀ ਕਹਿਣ ਲੱਗੇ, ਇੱਕ ਤੇਰੇ ਵਰਗਾ ਕਿਸਾਨ ਆਪਣੀ ਜ਼ਮੀਨ ਦੇ ਵਿੱਚ ਬੈਠਾ ਰੱਬ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰ ਰਿਹਾ ਸੀ। ਤਾਂ ਕਹਿੰਦੇ ਕੋਲੋਂ ਦੀ ਇੱਕ ਬੰਦਾ ਲੰਘਿਆ ਤਾਂ ਉਹਨੇ ਪੁੱਛਿਆ ਵੀ ਭਾਈ, ਤੂੰ ਬੜਾ ਉਦਾਸ ਲੱਗਦਾ ਏ, ਬੜਾ ਦੁਖੀ ਲੱਗਦਾ ਏ, ਰੱਬ ਦੇ ਨਾਲ ਬੜੇ ਗਿਲੇ ਸ਼ਿਕਵੇ ਸ਼ਿਕਾਇਤਾਂ ਕਰ ਰਿਹਾ ਏ, ਕੀ ਗੱਲ ਹੋ ਗਈ ਆ? ਤਾਂ ਕਹਿੰਦੇ ਅੱਗੋਂ ਬੜਾ ਔਖਾ ਜਿਹਾ ਬੋਲਿਆ, ਕਹਿਣ ਲੱਗਾ ਵੀ ਰੱਬ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਨਾ ਕਰਾਂ ਤਾਂ ਹੋਰ ਕੀ ਕਰਾਂ? ਦੇਖ ਮੇਰੇ ਚਾਰ ਚੁਫੇਰੇ ਸਾਰੇ ਲੋਕਾਂ ਦੀਆਂ ਫਸਲਾਂ ਕਿੰਨੀਆਂ ਸੋਹਣੀਆਂ ਹੋਈਆਂ ਨੇ ਤੇ ਮੇਰੀ ਜ਼ਮੀਨ ਦੇ ਵਿੱਚ ਕੁਝ ਵੀ ਨਹੀਂ ਉੱਗਿਆ, ਮੈਂ ਕੀ ਖਾਵਾਂਗਾ ਤੇ ਕੀ ਵੇਚਾਂਗਾ? ਕਹਿੰਦੇ ਉਹ ਬੰਦਾ ਕਹਿਣ ਲੱਗਾ ਵੀ ਗੱਲ ਤਾਂ ਤੇਰੀ ਸੱਚੀ ਹੈ, ਤੇਰੀ ਜ਼ਮੀਨ ਦੇ ਵਿੱਚ ਤਾਂ ਕੁਝ ਵੀ ਨਹੀਂ ਉੱਗਿਆ। ਭਲਿਆ ਤੂੰ ਆਪਣੀ ਜ਼ਮੀਨ ਦੇ ਵਿੱਚ ਬੀਜ ਕਿਹੜਾ ਬੀਜਿਆ ਸੀ? ਕਹਿੰਦੇ ਜਦੋਂ ਬੀਜ ਦਾ ਸੁਣਿਆ ਤਾਂ ਉਹ ਕਿਸਾਨ ਕਹਿਣ ਲੱਗਾ, ਬੀਜ ਤਾਂ ਮੈਂ ਕੋਈ ਨਹੀਂ ਬੀਜਿਆ। ਤੇ ਕਹਿੰਦੇ ਉਹ ਬੰਦੇ ਨੇ ਕਿਹਾ ਵੀ ਮੂਰਖਾ, ਜੇ ਬੀਜ ਹੀ ਨਹੀਂ ਬੀਜਿਆ ਫਿਰ ਤੇਰੀ ਜ਼ਮੀਨ ਦੇ ਵਿੱਚੋਂ ਉੱਗਣਾ ਕੀ ਸੀ? ਜੇ ਬੀਜ ਬੀਜਿਆ ਹੁੰਦਾ ਤਾਂ ਹੀ ਉੱਗਦਾ, ਤਾਂ ਹੀ ਤੂੰ ਉਹਨੂੰ ਵੱਢਦਾ, ਤਾਂ ਹੀ ਤੇਰੇ ਖਾਣ ਨੂੰ ਦਾਣੇ ਹੁੰਦੇ, ਤੇਰੇ ਵੇਚਣ ਨੂੰ ਦਾਣੇ ਹੁੰਦੇ, ਤੇਰੇ ਅੱਗੇ ਬੀਜਣ ਨੂੰ ਦਾਣੇ ਹੁੰਦੇ। ਜਦੋਂ ਤੂੰ ਬੀਜ ਹੀ ਨਹੀਂ ਬੀਜਿਆ ਤਾਂ ਹੁਣ ਰੋ ਆਪਣੀ ਕਿਸਮਤ ਨੂੰ, ਹੁਣ ਕੀ ਖਾਵੇਂਗਾ, ਕੀ ਬੀਜੇਗਾ? ਇਹ ਵਾਰਤਾ ਸੁਣਾ ਕੇ ਸੰਤ ਜੀ ਨੇ ਉਸ ਮਨੁੱਖ ਨੂੰ ਸਮਝਾਇਆ ਕਿ ਕੁਝ ਮਨੁੱਖ ਉਸ ਕਿਸਾਨ ਵਾਂਗ ਹੀ ਗਲਤੀ ਕਰਦੇ ਨੇ। ਜਿਵੇਂ ਉਹ ਕਿਸਾਨ ਦੇ ਕੋਲ ਜ਼ਮੀਨ ਆ, ਸਾਡੇ ਕੋਲ ਇਹ ਸੋਹਣਾ ਸਰੀਰ ਆ। ਰੱਬ ਨੇ ਸਾਨੂੰ ਇਹ ਸੋਹਣਾ ਸਰੀਰ ਸੋਹਣਾ ਮਨੁੱਖੀ ਜਾਮਾ ਇਸੇ ਕਰਕੇ ਦਿੱਤਾ ਵੀ ਅਸੀਂ ਇਸ ਮਨੁੱਖੀ ਜਾਮੇ ਦੇ ਵਿੱਚ ਕੋਈ ਨੇਕ ਕੰਮ ਕਰ ਸਕੀਏ, ਚੰਗੇ ਕੰਮ ਕਰ ਸਕੀਏ, ਆਪਣੇ ਪੁੰਨ ਬਣਾ ਸਕੀਏ, ਆਪਣੀ ਜ਼ਿੰਦਗੀ ਦੇ ਵਿੱਚ ਦੁਆਵਾਂ ਅਸੀਸਾਂ ਇਕੱਠੀਆਂ ਕਰ ਸਕੀਏ। ਪਰ ਅਸੀਂ ਮਨੁੱਖੀ ਦੇਹ ਤੋਂ ਚੰਗੇ ਕੰਮ ਘੱਟ ਤੇ ਮਾੜੇ ਕੰਮ ਜ਼ਿਆਦਾ ਲੈਂਦੇ ਹਾਂ। ਅਸੀਂ ਆਪਣੇ ਮਨ ਨੂੰ, ਜਿਸ ਸੋਹਣੇ ਮਨ ਨੂੰ ਅਸੀਂ ਰੱਬ ਦੇ ਨਾਮ ਦੇ ਨਾਲ, ਗੁਰੂ ਦੇ ਗਿਆਨ ਨਾਲ ਭਰਨਾ ਸੀ, ਉਹਨੂੰ ਅਸੀਂ ਈਰਖਾ ਦੀ ਅੱਗ ਨਾਲ ਭਰ ਕੇ ਬੈਠੇ ਹਾਂ, ਗੁੱਸਾ ਭਰ ਕੇ ਬੈਠੇ ਹਾਂ, ਹੰਕਾਰ ਭਰ ਕੇ ਬੈਠੇ ਹਾਂ। ਪਰ ਇਸ ਮਨ ਦੇ ਵਿੱਚ ਤਾਂ ਨਿਮਰਤਾ, ਸਹਿਣਸ਼ੀਲਤਾ ਹੋਣੀ ਚਾਹੀਦੀ ਸੀ, ਸਰਬੱਤ ਦਾ ਭਲਾ ਹੋਣਾ ਚਾਹੀਦਾ ਸੀ, ਪਰ ਅਸੀਂ ਆਪਣੇ ਮਨ ਨੂੰ ਉਹਦੀ ਅਸਲ ਖੁਰਾਕ ਤੋਂ ਦੂਰ ਕਰ ਦਿੱਤਾ। ਸੋ ਫਿਰ ਜੋ ਮਨ ਰੂਪੀ ਜ਼ਮੀਨ ਦੇ ਵਿੱਚ ਜੋ ਬੀਜਿਆ ਏ, ਉਹ ਹੀ ਅਸੀਂ ਵੱਢ ਰਹੇ ਹਾਂ। ਜੇ ਸਾਡੇ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਈਰਖਾ ਹੈ, ਤਾਂ ਉਹ ਈਰਖਾ ਨੇ ਸਾਡੇ 'ਤੇ ਵੀ ਅਸਰ ਕਰਨਾ ਹੈ। ਜੇ ਸਾਡੇ ਮਨ ਦੇ ਵਿੱਚ ਕਿਸੇ ਚੀਜ਼ ਦਾ ਹੰਕਾਰ ਆ, ਤਾਂ ਉਹ ਹੰਕਾਰ ਨੇ ਸਾਨੂੰ ਗੁਰੂ ਚਰਨਾਂ ਤੋਂ ਦੂਰ ਕਰਨਾ ਹੀ ਕਰਨਾ ਹੈ। ਸੋ ਸਾਡੇ ਨਾਲ ਜੋ ਵੀ ਚੰਗਾ ਮਾੜਾ ਹੁੰਦਾ ਹੈ ਨਾ, ਸਾਡੇ ਹੀ ਕੀਤੇ ਹੋਏ ਕੰਮਾਂ ਕਰਕੇ, ਸਾਡੇ ਹੀ ਕੀਤੇ ਹੋਏ ਕਰਮਾਂ ਕਰਕੇ ਹੋ ਰਿਹਾ ਹੈ ਅਤੇ ਕਰਮਾਂ ਦਾ ਫਲ ਸਾਨੂੰ ਭੋਗਣਾ ਹੀ ਪੈਂਦਾ ਹੈ। ਜੇ ਕਿਸੇ ਨੇ ਚੰਗੇ ਕਰਮ ਕਮਾਏ ਆ ਤਾਂ ਉਹਦੇ ਨਾਲ ਚੰਗਾ ਹੋ ਰਿਹਾ ਹੈ, ਜੇ ਕਿਸੇ ਨੇ ਮਾੜੇ ਕਰਮ ਕਮਾਏ ਆ ਤਾਂ ਉਹਨੂੰ ਮਾੜਾ ਫਲ ਭੋਗਣਾ ਪੈਣਾ ਹੈ। ਕਹਿੰਦੇ ਜਦੋਂ ਇਹ ਸਾਰੀ ਗੱਲਬਾਤ ਸੁਣੀ ਤਾਂ ਉਹ ਮਨੁੱਖ ਕਹਿਣ ਲੱਗਾ, ਬਾਬਾ ਜੀ ਹੁਣ ਕੁਝ ਨਹੀਂ ਹੋ ਸਕਦਾ? ਤਾਂ ਕਹਿੰਦੇ ਉਹ ਸੰਤ ਜੀ ਨੇ ਕਿਹਾ, ਹੋ ਸਕਦਾ ਏ। ਮੰਨਦੇ ਆ ਕਿ ਕਰਮ ਬਹੁਤ ਵੱਡੀ ਚੀਜ਼ ਹੈ ਅਤੇ ਕਰਮਾਂ ਦਾ ਫਲ ਸਾਨੂੰ ਭੋਗਣਾ ਪੈਂਦਾ ਹੈ, ਪਰ ਕਰਮਾਂ ਤੋਂ ਵੀ ਵੱਡੀ ਚੀਜ਼ ਹੈ, ਉਹ ਹੈ ਸਾਡੇ ਗੁਰੂ ਦੀ ਕਿਰਪਾ। ਜੇ ਗੁਰੂ ਦੀ ਕਿਰਪਾ ਹੋ ਜਾਵੇ, ਜੇ ਗੁਰੂ ਦੀ ਮਿਹਰ ਹੋ ਜਾਵੇ, ਤਾਂ ਮਾੜੇ ਕਰਮ ਕੱਟੇ ਜਾ ਸਕਦੇ ਨੇ, ਸਾਡੇ ਸੋਹਣੇ ਸੋਹਣੇ ਲੇਖ ਲਿਖੇ ਜਾ ਸਕਦੇ ਨੇ, ਸਾਡੀ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਵੱਡੀਆਂ ਵੱਡੀਆਂ ਦੁੱਖ ਤਕਲੀਫਾਂ, ਪਰੇਸ਼ਾਨੀਆਂ, ਚਿੰਤਾਵਾਂ ਛੋਟੀਆਂ ਹੋ ਕੇ ਲੰਘ ਸਕਦੀਆਂ ਨੇ। ਸੋ ਇਹ ਸਭ ਕੁਝ ਹੋਵੇਗਾ ਗੁਰੂ ਦੀ ਕਿਰਪਾ ਨਾਲ, ਗੁਰੂ ਦੀ ਮਿਹਰ ਦੇ ਨਾਲ, ਅਤੇ ਇਹ ਮਿਹਰ, ਇਹ ਕਿਰਪਾ ਹਾਸਲ ਹੋਵੇਗੀ ਗੁਰੂ ਦਾ ਨਾਮ ਜਪ ਜਪ ਕੇ। ਸੋ ਸੰਗਤ ਜੀ, ਅੱਜ ਦੀ ਇਹ ਵੀਡੀਓ, ਇਹ ਕਹਾਣੀ ਸੁਣਾਉਣ ਦਾ ਮਕਸਦ ਇਹ ਸੀ ਕਿ ਅਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਨੇਕ ਕਰਮ ਕਮਾਈਏ। ਮੰਨਦੇ ਹਾਂ ਕਿ ਘਰ ਗ੍ਰਹਿਸਤੀ ਚਲਾਉਣ ਦੇ ਲਈ ਕੰਮ ਧੰਦੇ, ਕਾਰੋਬਾਰ ਕਰਨੇ ਜ਼ਰੂਰੀ ਨੇ, ਕਰਨੇ ਚਾਹੀਦੇ ਨੇ, ਸਾਨੂੰ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਚਾਹੀਦੀਆਂ ਨੇ, ਪਰ ਸਭ ਤੋਂ ਪਹਿਲਾਂ ਨਾਮ ਹੋਵੇ। ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠੀਏ, ਉੱਠ ਕੇ ਨਾਮ ਜਪੀਏ, ਨਾਮ ਜਪ ਕੇ ਆਪਣੇ ਗੁਰੂ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਕਰਕੇ ਫਿਰ ਆਪਣੇ ਕੰਮਾਂ ਧੰਦਿਆਂ ਨੂੰ ਹੱਥ ਪਾਈਏ, ਕਿਉਂਕਿ ਜਿਉਂ-ਜਿਉਂ ਸਾਡੀ ਨਾਮ ਦੀ ਕਮਾਈ ਵਧੇ, ਨੇਕ ਕੰਮਾਂ ਦੀ ਕਮਾਈ ਵਧੇਗੀ, ਉਵੇਂ ਹੀ ਸਾਡੀ ਜ਼ਿੰਦਗੀ ਦੇ ਵਿੱਚ ਪੁੰਨ ਬਣਨਗੇ, ਸਾਡੀ ਜ਼ਿੰਦਗੀ ਦੇ ਸੁੱਖ ਵਧਣਗੇ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਨੇ ਕਿ ਬੰਦਿਆ, ਜੇ ਮਨੁੱਖੀ ਦੇਹ ਮਿਲੀ ਆ ਨਾ, ਇਹਦੇ ਤੋਂ ਚੰਗੇ ਕਰਮ ਕਮਾ ਲਾ। ਜੇ ਪਿੱਛੇ ਮਾੜੇ ਲਿਖਾ ਕੇ ਆਇਆ ਸੀ ਉਹ ਵੀ ਕੱਟੇ ਜਾਣਗੇ ਅਤੇ ਅੱਗੇ ਵੀ ਚੰਗੇ ਲੇਖ ਲਿਖੇ ਜਾਣਗੇ। ਇਸ ਕਰਕੇ ਆਓ ਫਿਰ ਆਪਾਂ ਵੀ ਰੋਜ਼ ਅੰਮ੍ਰਿਤ ਵੇਲੇ ਉੱਠੀਏ, ਉੱਠ ਕੇ ਨਾਮ ਜਪੀਏ, ਆਪਣੇ ਗੁਰੂ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਕਰੀਏ ਅਤੇ ਜਿੱਥੇ ਵੀ ਸੇਵਾ ਕਰਨ ਦਾ ਮੌਕਾ ਮਿਲਦਾ ਹੈ, ਨੇਕ ਕੰਮ ਕਰਨ ਦਾ ਮੌਕਾ ਮਿਲਦਾ ਹੈ, ਉਹ ਮੌਕਾ ਹੱਥੋਂ ਨਹੀਂ ਗਵਾਉਣਾ। ਤਾਂ ਦੇਖਣਾ ਮਾੜੇ ਲੇਖ, ਮਾੜੀ ਕਿਸਮਤ ਵੀ ਚੰਗੀ ਹੋ ਜਾਵੇਗੀ, ਵੱਡੇ ਵੱਡੇ ਦੁੱਖ ਛੋਟੇ ਹੋ ਕੇ ਲੰਘ ਜਾਣਗੇ। ਹਮੇਸ਼ਾ ਆਪਣੇ ਮਨ ਦੇ ਵਿੱਚ ਦੂਜਿਆਂ ਦੇ ਲਈ ਪ੍ਰੇਮ ਪਿਆਰ ਰੱਖਣਾ ਹੈ, ਭਲੇ ਦੀ ਭਾਵਨਾ ਰੱਖਣੀ ਆ। ਜਿਸ ਦਿਨ ਸਾਨੂੰ ਇਹ ਗੱਲ ਸਮਝ ਆ ਗਈ ਨਾ ਵੀ ਜੋ ਕਰਮ ਬੀਜ ਅੱਜ ਬੀਜਾਂਗੇ ਉਹ ਸਾਨੂੰ ਹੀ ਖਾਣੇ ਪੈਣੇ ਆ, ਤੇ ਫਿਰ ਅਸੀਂ ਕਦੇ ਵੀ ਮਾੜੇ ਕਰਮ ਨਹੀਂ ਕਮਾਵਾਂਗੇ।